ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ
ਤੁਸੀਂ ਠੀਕ ਹੋਵੋਗੇ। ਚੱਲ ਚਕਾ ਯਾਰ ਗਾਲੀਆਂ ਭੈੜਾ ਲੱਗਦਾ ਯਾਰ।
ਸ਼ੁਰੂਆਤ ਹੀ ਦੇਖ ਲੈ ਕਿੱਦਾਂ ਕਿ ਸਤਿ ਸ੍ਰੀ ਅਕਾਲ ਜੀ ਸਾਰੇ ਸਾਡੇ ਵੱਲੋਂ, ਆਈ ਤੁਸੀਂ ਵੀ ਠੀਕ ਹੋ? ਅਸੀਂ ਤੇ ਸਵਾਗਤ ਹੈ ਤੁਹਾਡੇ Mann vlogs ਦੇ ਵਿੱਚ। ਹੁਣ ਸਵੇਰੇ ਸਵੇਰੇ ਅਸੀਂ ਸਿੱਟ ਰਹੇ ਹਾਂ ਗੋਹਾ ਕੂੜਾ।
ਚੱਲ ਚਕਾ ਯਾਰ, ਭੈੜਾ ਸਾਡੇ ਯਾਰ ਮੂੰਹ
ਹੈਂ, ਹੁਣ ਬੋਲ, ਹੁਣ ਬੋਲ। ਤੇ ਅਸੀਂ ਇੱਧਰ ਕੱਟੀਆਂ ਵਾਲਾ ਕਰਦੇ ਸੀ ਇਕੱਠਾ, ਮੈਂ ਇਹ ਭਰੀ ਜਾਂਦੇ ਸੀ ਇਕੱਠਾ ਗੋਹਾ, ਮੈਂ ਸੰਭਰੀ ਜਾਂਦੀ ਸੀਗੀ। ਤੇ ਮੈਂ ਕਿਹਾ ਚਲ ਅੱਜ ਬਲੌਗ ਵੀ ਬਣਾ ਹੀ ਲੈਂਦੇ ਹਾਂ, ਕਈ ਵਾਰ ਮਿਸ ਹੋ ਜਾਂਦਾ ਬਲੌਗ ਬਣਾਉਣਾ। ਤੇ ਹੁਣ ਸ਼ੁਰੂਆਤ ਹੋ ਰਹੀ ਹੈ ਆਪਣੇ ਇੱਥੋਂ ਕੱਟੀਆਂ ਵਾਲੇ ਚੋਂ। ਤੇ ਬਸ ਹੁਣ ਇਹਨਾਂ ਨੇ ਭਰਿਆ ਬੱਠਲ ਤੇ ਹੁਣ ਆਪਾਂ ਚੱਕਦੇ ਆਂਗੇ, ਚਕਾਉਂਦੇ ਆ ਇਹਨਾਂ ਨੂੰ। ਚਲੋ ਹਾਂਜੀ, ਹੁਣ ਤੁਹਾਨੂੰ ਦਿਖਾਵਾਂਗੇ ਰੂਟੀਨ ਦੀ ਕੋਸ਼ਿਸ਼ ਹੋ ਸਕੇ, ਕਿਉਂਕਿ ਕਈ ਵਾਰ ਆਪਾਂ ਤੋਂ ਬਲੌਗ ਬਣਦਾ ਵੀ ਹੈ, ਨਹੀਂ ਵੀ ਬਣਦਾ, ਹਨਾ। ਤੇ ਇੱਕ ਭਰਾ ਨੇ ਕਮੈਂਟ ਕੀਤਾ ਸੀ, ਕਹਿੰਦਾ ਕੱਟੀਆਂ ਵੇਚ ਕੇ ਕਹਿੰਦਾ ਤੁਸੀਂ ਚੰਗੀਆਂ ਕੱਟੀਆਂ ਲੈ ਲਓ। ਭਾਈ ਹੁਣ ਦੱਸ ਇੰਨੇ ਪੈਸੇ ਕਿੱਥੋਂ ਲਈਏ ਚੰਗੀਆਂ ਕੱਟੀਆਂ ਲਿਆਉਣ ਲਈ? ਹੈਂ, ਇਹਨਾਂ ਦੀ ਸੇਵਾ ਹੀ ਕਰ ਲਈ ਉਹੀ ਬਹੁਤ ਆ ਗਈ। ਤੇ ਹੁਣ ਕੋਸ਼ਿਸ਼ ਇਹੀ ਇਹਨਾਂ ਵੱਲ ਵੀ ਇਹਨੂੰ ਕੋਸ਼ਿਸ਼ ਹੁਣ ਮੇਰਾ ਇਹੀ ਰਹਿੰਦਾ ਗਾ ਵੀ ਇਹਨਾਂ ਨੂੰ ਚੋਕਰ ਪਾਵਾਂ। ਮੇਰਾ ਇਰਾਦਾ ਹੁਣ ਇਹਨਾਂ ਨੂੰ ਖਲ ਵੀ ਲਿਆ ਕੇ ਖਲ ਦੀ ਸੰਨੀ ਲਾਇਆ ਕਰੀਏ, ਤੇ ਹੁਣ ਪੱਠੇ ਵੀ ਹੋ ਜਾਇਆ ਕਰਨਗੇ ਤਾਂ ਕਰਕੇ। ਤੇ ਵੀ ਆਇਆ ਨਾ ਵੀ ਚੰਗੀ ਕੱਟੀਆਂ ਲੈਣਾ ਕਿਹੜਾ ਸੌਖੀਆਂ ਪਈਆਂ ਨੇਗੀਆਂ। ਠੀਕ ਹੈ, ਚਲੋ ਹੁਣ ਉਹ ਚੱਲੇ ਆ ਅੰਦਰ, ਮੈਂ ਪਹਿਲਾਂ ਇੱਥੋਂ ਇਕੱਠਾ ਕਰਦਾ ਤੇ ਉਹ ਅੰਦਰ ਚੱਲੇ। ਚਲੋ ਹੁਣ ਦੇਖ ਸਕਦੇ ਆਪਾਂ ਕੱਟੀਆਂ ਨੂੰ ਸਾਰੀਆਂ ਇਹਨਾਂ ਨੂੰ ਪਾਤੀ ਸੀਗੀ ਸੰਨੀ ਲਾ ਕੇ ਨਾ, ਜਿਹੜੀ ਫੀਡ ਬਣਾਈ ਹੋਈ ਸੀ ਉਹ ਪਾਤੀ ਸੀ, ਨਾਲੇ ਪਾਤਾ ਸੀ ਆਪਾਂ ਚੌਕਰ। ਦੇਖੋ ਉਹਨਾਂ ਨੇ ਸਾਰੀ ਤੂੜੀ ਹੁਣ ਫਿਨਿਸ਼ ਕਰਤੀ, ਅੱਗੇ ਨਾ ਮੂਹਰੇ ਰੋਲੀ ਜਾਂਦੀ ਸੀ, ਹੁਣ ਸਾਰੀ ਫਿਨਿਸ਼ ਕਰਤੀ ਇਹਨਾਂ ਨੇ, ਸਾਰੀ ਖਾ ਲਈ। ਤੇ ਇੱਧਰ ਹੁਣ ਪਸ਼ੂਆਂ ਨੂੰ ਨਵਾਉਣਾ ਗਾ, ਬਾਹਰ ਕੱਢਣਾ ਗਾ। ਖੜੀਆਂ ਨੇਗੀਆਂ, ਇਹਨਾਂ ਨੂੰ ਬਾਹਰ ਕੱਢਣਾ ਗਾ, ਇਹਨਾਂ ਨੂੰ ਨਵਾਉਣਾ ਗਾ। ਇਹ ਕਰ ਦਾਂਗੇ ਧੁੱਪੇ ਉੱਥੇ। ਤੇ ਆਹ ਖੜੀ ਆ ਰਾਣੋ। ਰਾਣੋ, ਨਾਣੋ, ਨਾਣੋ, ਹਾਂ ਨਾਣੋ, ਉਹ ਨਾਣੋ, ਹੁਣ ਤੂੰ ਖਾ ਚੁੱਕੀ, ਨਾਲੇ ਚੌਕਰ ਖਾ ਲਿਆ, ਨਾਲੇ ਤੇ ਇਹਨੇ ਨਾਲੇ ਇਹਨੇ ਫੇਰ ਪਾਤਾ ਉਹਦੇ ਉੱਤੇ ਪਾਤਾ, ਫੇਰ ਵੀ ਇਹਨੇ ਉਹੀ ਕੰਮ। ਹੂੰ ਰੱਜੀ ਹੋਈ ਹੈਗੀ ਆ ਤੂੰ ਮੇਲੋ। ਹਾਂ ਤੂੰ ਵੀ ਖਾ ਚੁੱਕੀ ਆ ਬਈ, ਪਾ ਕੇ ਦਿੱਤਾ ਤੈਨੂੰ ਚੌਕਰ। ਠੀਕ ਆ। ਆ ਵੇ ਦੇ ਸਟੈਫੀ, ਇਹ ਰਾਤ ਨੂੰ ਸਾਡੀ ਪੇਟੀ ਥੱਲੇ ਵੜ ਕੇ ਪੈ ਜਾਂਦੇ ਰਹਿਣ, ਇਹਨੂੰ ਕੋਈ ਨਿਗਰਾਨੀ ਦਾ ਨਹੀਂ ਹੈਗਾ। ਤੇ ਦੇਖ ਮਸਤੀ ਚ ਪੂਰੀ ਰਹਿੰਦੀ ਹੈ ਚੌਵੀ ਘੰਟੇ। ਮੈਂ ਇਹਦਾ ਨਾਮ ਲੈ ਦੇ ਸਟੈਫੀ, ਬਸ ਉੱਥੋਂ ਹੀ। ਸਟੈਫੀ ਭੱਜ ਕੇ ਦਿਖਾ, ਭੱਜ ਕੇ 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 ਦੌੜ ਲਾ, ਸਪੀਡ ਫੜ ਲਾ, ਸਪੀਡ ਫੜ ਲਾ, ਫੜ ਲਾ, ਫੜ ਲਾ, ਭੱਜ ਭੱਜ। ਮਾੜਾ ਇਹਨੂੰ ਝੋਲਦੇ ਆਂ ਇੰਜ ਕਰਕੇ, ਐਂ ਕਰਕੇ ਝੋਲਦੇ ਝੋਲ ਚੱਲ, ਫਿਰ ਦੇਖੀ ਫਿਰ ਚੱਕਦੀ ਆ ਸਪੀਡਾਂ, ਦੇਖੀ ਉਹ ਗਈ। ਲਓ ਦੇਖੋ, ਬਸ ਮਾੜਾ ਛੇੜਨ ਦੀ ਦੇ। ਦੇਖਣ ਘਰ ਕਿੱਥੇ ਬਣਾਇਆ, ਦੇਖਤੇ ਉਹ ਵੜ ਗਈ। ਮਾਂ ਦੀ ਧੀ ਹੁਣ ਤਾਂ ਠੰਡ ਵਾਲੀ ਮੰਨਦੀ ਹੈ ਇਹ।
ਤੇ ਆਹ ਗਾਂ ਵੀ ਸਾਡੀ ਬਹੁਤ ਜ਼ਿਆਦਾ ਠੰਡ ਮੰਨਦੀ ਆ ਬਈ, ਔਖਾ ਹੋਇਆ ਪਿਆ ਗਾਂ ਜੀ ਦਾ। ਮੈਨੂੰ ਤਾਂ ਬਹੁਤ ਪਰੇਸ਼ਾਨੀ ਆ ਰਹੀ। ਨਾਲੇ ਇਹਨੂੰ ਤਿੰਨ ਚਾਰ ਬੋਤਲਾਂ ਸੀ ਉਹ ਪਿਆਤੀ, ਨਾਲੇ ਚੰਗਾ ਵਧੀਆ ਖਾਂਦੀ ਹੈਗੀ, ਸਾਰੇ ਦਿਨ ਤਾਂ ਖੜੀ ਰਹਿੰਦੀ ਹੈ ਇਹ, ਤੇ ਰਾਤ ਨੂੰ ਪਤਾ ਨਹੀਂ ਕਿਉਂ ਤੜਕੇ ਉੱਠਣ ਲੱਗੀ ਔਖਾ ਮੰਨਦੀ ਹੈਗੀ। ਸੂਣ ਵਾਲੀ ਗਾਂ ਗੀ। ਚੱਲ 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 ਚੱਲ, ਕੋਸ਼ਿਸ਼ ਕਰ, ਹੋ ਜਾ ਹੋ ਜਾ ਖੜੀ, ਚੱਲ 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 ਚੱਲ। ਕੀ ਆ ਯਾਰ, ਦੀ ਵਧੀਆ ਖੜੀ ਹੋਣ ਲੱਗ ਗਈ ਸੀਗੀ, ਹੁਣ ਪਤਾ ਨਹੀਂ ਕੀ ਦਿੱਕਤ ਆ, ਫੇਰ ਆਉਣ ਲੱਗ ਗਈ ਇਹਨੂੰ। ਐ ਨਾ ਬੰਦੇ ਦਾ ਮਨ ਔਖਾ ਹੋ ਜਾਂਦਾ ਜਦੋਂ ਇਹੋ ਜਿਹੇ ਚੱਕਰ ਪੈਂਦਾ ਵਾ। ਵਿੱਚ ਦੀ ਵਧੀਆ ਖੜੀ ਹੋਣ ਲੱਗ ਗਈ ਸੀ, ਤਾਂ ਹੀ ਅਸੀਂ ਇੱਥੇ ਪੋਲੇ ਥਾਵੇਂ ਰੱਖਦੇ, ਤੂੜੀ ਵਾਲੇ ਥਾਵੇਂ। ਇੱਥੇ ਕੋਈ ਐਂ ਹੈ ਨਹੀਂ ਗਾ ਵੀ ਪੱਕੇ ਥਾਂ ਤੇ ਰੱਖਦੇ ਆ ਇਹਨੂੰ। ਫੇਰ ਵੀ ਪਤਾ ਨਹੀਂ ਕੀ ਦਿੱਕਤ ਆਉਂਦੀ ਆ। ਕੋਸ਼ਿਸ਼ ਪੂਰਾ ਕਰਦੇ ਖੜਾ ਹੋਣ ਦਾ, ਫਿਰ ਵੀ ਖੜੀ ਹੋਣ ਦੀ ਕੋਸ਼ਿਸ਼ ਪੂਰੀ ਕਰਦੀ ਆ ਇਹ। ਚੱਲ ਚੱਲ, ਹਾਂ ਹਾਂ ਖੜੀ ਹੋ। ਇੱਥੋਂ ਮਨ ਖਰਾਬ ਹੋ ਜਾਂਦਾ। ਵਿੱਚ ਦੀ ਵਧੀਆ ਸੈੱਟ ਹੋ ਗਈ ਸੀਗੀ ਤੇ ਆ ਹੁਣ ਫੇਰ ਕੀ ਚੱਕਰ ਪੈਂਦਾ, ਮੈਨੂੰ ਨਹੀਂ ਸਮਝ ਆਉਂਦੀ ਹੈਗੀ ਇਹਦੀ। ਮੈਂ ਹੁਣ ਇਹਨਾਂ ਨੂੰ ਐਂ ਕਹਿੰਦੀ ਵੀ ਉਹਦਾ ਸੀਸੀਆਂ ਪਿਆ ਕੇ ਦੇਖ ਲਈਆਂ ਅਸੀਂ ਨੇ, ਵੀ ਹੁਣ ਡਾਕਟਰ ਨੂੰ ਕਿਹੜਾ ਕਹੇ ਵੀ ਕੋਈ ਦੇਖੇ ਇਹਦੀ ਕੀ ਪ੍ਰੋਬਲਮ ਹੈ ਇਹਨੂੰ। ਤਿੰਨ ਸੀਸੀਆਂ ਪਏ ਨੇ ਘੱਟੋ ਘੱਟ, ਮੈਂ ਇਹਨੂੰ ਤਿੰਨ ਸੀਸੀਆਂ। ਜਿਹੜੀ ਪਹਿਲਾਂ ਵਾਲੀ ਗਾਂ ਸਾਡੀ ਬੈਠੀ ਸੀ, ਉਹਨੂੰ ਅਸੀਂ ਸਿਰਫ ਇੱਕ ਤੇ ਡੇਢ ਕੁ ਸੀਸੀ ਪਈ ਸੀ ਜਦੋਂ ਵਧੀਆ ਭੱਜਣ ਲੱਗ ਗਈ ਸੀਗੀ ਉਹ। ਇਹਨੂੰ ਤਾਂ ਇੰਨੀਆਂ ਪਈਆਂ ਤੇ ਫਿਰ ਵੀ ਇਹਨੂੰ ਕੋਈ ਅਸਰ ਹੀ ਨਹੀਂ ਦਿਖਾਉਂਦੀ ਹੈਗੀ। ਇੱਥੋਂ ਮਨ ਖਰਾਬ ਹੋ ਜਾਂਦਾ ਵਾ, ਸਹੀ ਗੱਲ ਆ। ਮੇਰਾ ਤਾਂ ਬੜਾ ਮਨ ਦੁਖੀ ਹੋਇਆ ਪਿਆ ਗਾ ਇਹਨਾਂ ਤੋਂ, ਖਾਸ ਕਰਕੇ ਗਾਵਾਂ ਤੋਂ। ਇੱਕ ਕੱਲ੍ਹ ਆਪਾਂ ਲੈ ਕੇ ਆਏ ਸੀਗੇ ਆ ਤਾਂ ਮੇਰਾ ਮਨੀ ਪਲਾਂਟ ਦੇਖ ਲਾ, ਪੱਠ ਨੇ ਸਾਰਾ ਖਾ ਲਿਆ। ਤੇ ਆਹ ਗੁਲਾਬ ਦੇ ਫੁੱਲ ਲੱਗੇ ਹੋਏ ਆ। ਤੇ ਕੱਲ੍ਹ ਆਪਾਂ ਲੈ ਕੇ ਆਏ ਸੀ ਪਪੀਤੇ ਦਾ ਬੂਟਾ, ਆਹ ਵਾਲਾ, ਇਹ ਮੈਂ ਲਾਉਣਾ ਬਾਹਰ। ਪਹਿਲਾਂ ਮੇਰਾ ਜਿਹੜਾ ਲੱਗਿਆ ਹੋਇਆ ਸੀ ਸਾਰਾ ਮੱਚ ਗਿਆ ਸੀ। ਕਹਿੰਦੇ ਇਹਨੂੰ ਪਾਣੀ ਘੱਟ ਲਾਉਣਾ ਪੈਂਦਾ, ਘੱਟ ਪਾਣੀ ਲਾਓ ਵੀ, ਤਾਂ ਕਰਕੇ। ਤੇ ਹੁਣ ਅੱਜ ਇਹਨੂੰ ਦੇਖਾਂ ਕੋਈ ਇਹੋ ਜਿਹੀ ਥਾਂ ਤੇ ਲਾਉਣਾ ਜਿੱਥੇ ਵੀ ਪਾਣੀ ਇਹਨੂੰ ਘੱਟ ਲੱਗੇ। ਕਹਿੰਦੇ ਫਲ ਨੂੰ ਹਮੇਸ਼ਾ ਪਾਣੀ ਦੀ ਸਿਰਫ ਜਿੰਨਾ ਕੁ ਲੋੜ ਆ ਉਨੀ ਕੁ ਲਾਉਣਾ ਚਾਹੀਦਾ ਗਾ। ਗਾਂ ਨੂੰ ਇੱਧਰ ਜਿਹੜੀ ਸਾਡੀ ਗਾਂ ਉਹ ਨਹੀਂ, ਉਹਨੂੰ ਪਹਿਲਾਂ ਨਾਲ ਚੋਕਰ ਨਾਲੇ ਦਾਣਾ, ਸਾਰੀਆਂ ਚੀਜ਼ਾਂ ਭਿਉਣੇ ਨੇ ਵਿੱਚ, ਜਿਹੜੇ ਉਹ ਫੀਡ ਬਣਾਈ ਹੋਈ ਉਹ ਵੀ। ਲੈ ਉਹਨੂੰ ਪਾ ਛੇਤੀ, ਲੈ ਇਹਨੂੰ ਪਾ ਮੈਡਮ ਨੂੰ। ਹੁਣ ਖੜ ਕੇ ਹੀ ਖਾ ਕੇ ਹਟੀਆਂ ਹੈਂ। ਬਾਹਲਾ ਨਾ ਉਹ ਕਰ, ਪਾਣੀ ਪਾ ਚ ਥੋੜਾ ਜਿਹਾ ਉਹ ਕਰ ਦੇ। ਹੁਣ ਗਿੱਲਾ ਤਾਂ ਹੈਗਾ ਪੂਰਾ, ਇਹ ਗਿੱਲਾ ਤਾਂ ਹੈਗਾ ਇਹ ਪੂਰਾ।
ਉਹ ਤਾਂ ਹੋ ਜੇ ਪਾਣੀ।
ਬਾਪੂ ਦੂਰ ਆ ਜਾ।
ਬਾਹਲਾ ਪਾਤਾ ਪਾਣੀ ਸੰਕਰਾ।
ਨਹੀਂ, ਹਜੇ ਦਾਣਾ ਵੀ ਬਹੁਤ ਸੁੱਕਾ ਪਿਆ, ਰੋਜ਼ ਸੰਨੀ ਹੋ ਜਾਂਦੀ ਚੱਜ ਨਾਲ।
ਪਤਾ ਨੀ ਇਹਨੂੰ ਕੀ ਚੱਕਰ ਕੀ ਪੈਂਦਾ ਗਾਂ ਜੀ, ਮੈਨੂੰ ਤਾਂ ਸਮਝ ਚ ਨਹੀਂ ਆਉਂਦੀ ਹੈਗੀ। ਖੜੀ ਹੋਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ। ਬੜਾ ਔਖਾ ਬਈ ਗਾਂ ਜੀ ਦਾ। ਆਪਾਂ ਤਿੰਨ ਸੀਸੀਆਂ ਪਿਆਤੀਆਂ ਉਹਨੂੰ ਨਾਲੇ। ਉਹ ਗਾਂ ਨੂੰ ਆਪਾਂ ਡੇਢ ਸੀਸੀ ਪਿਆਈ ਸੀ ਹਨਾ, ਦੇਖ ਲਾ ਉਹਦੇ ਨਾਲ ਹੀ ਖੜੀ ਹੋ ਗਈ ਸੀ ਵਧੀਆ। ਪੱਪੂ ਨੂੰ ਸੱਦ ਕੇ ਦਿਖਾ ਦੇ ਕਦੇ ਵੀ ਐਂ ਖੜੀ ਕਿਉਂ ਨਹੀਂ ਹੁੰਦੀ ਹੈਗੀ। ਹਾਂ, ਹੁਣ ਹੋ ਚੁੱਕੀ ਆ ਆਪਦੇ ਆਪੇ ਖੜੀ ਤੇ ਬਸ ਹੁਣ ਉਹ ਲੇਟੀ ਲੈ ਕੇ ਮੂਹਰੇ, ਉਹਨੂੰ ਦੇਖ ਕੇ ਜਰਕ ਦੇਣ ਖੜੀ ਹੋ ਜਾਂਦੀ ਹੈਗੀ। ਮੈਨੂੰ ਤਾਂ ਐ ਸੀ ਉੱਡਦੀ ਨੀ ਗੀ, ਤੇ ਉਹਨੂੰ ਦੇਖ ਕੇ ਨਾਲ ਦੇ ਦਾਣੇ ਨੂੰ ਉਹ ਪਾਤਾ ਦਾਣਾ ਤੇ ਸੰਨੀ ਲਾ ਦੇਣੀ ਉਹਦੀ ਮਿਕਸ ਕਰਕੇ ਇਹਨੂੰ। ਉਹਨੂੰ ਦੇਖ ਕੇ ਜਰਕ ਦੇਣ ਖੜੀ ਹੋ ਜਾਂਦੀ ਹੈਗੀ। ਸਾਰੀ ਪੂੰਝ ਦੀ ਮਾਰ ਕੇ ਬੱਠਲ ਜਿਹਾ ਸਾਰਾ ਸਾਫ਼ ਕਰ ਦੋ। ਚਲੋ ਇਹ ਲਾਤੀ ਇਹਨੂੰ ਸੰਨੀ। ਚੌਕਰ ਨਹੀਂ ਪਾਉਣਾ ਉੱਤੇ
ਬਾਤ ਉੱਕਰ ਦੇ ਵਿੱਚ ਪਾਤਾ ਪਾਤਾ ਇਹਦੇ ਵਿੱਚ।
ਹੈ? ਠੀਕ ਆ।
ਤੇ ਕੱਲ੍ਹ ਸਰੋਂ ਦੀ ਖਲ ਪਾਈ, ਅੱਖਾਂ ਵੀ ਚੜ੍ਹਦੀ ਹੈ।
ਕਿੰਨਾ ਪਾਇਆ ਸੀ ਇਹਦੇ ਵਿੱਚ ਸਮਾਨ ਆਪਾਂ ਸਾਰਾ?
ਸਮਾਨ ਪਾਤਾ ਸੀ ਯਾਰ ਅੱਸੀ ਕਿਲੋ ਦੇ ਨੇੜੇ।
ਅੱਸੀ ਕਿਲੋ ਦੇ ਨੇੜੇ। ਮੱਕੀ ਕਿੰਨੀ ਪਾਈ ਸੀ?
ਮੱਕੀ ਪੰਜਾਹ ਕਿਲੋ,
ਪੰਜਾਹ ਕਿਲੋ ਮੱਕੀ, ਖਲ
ਖਲ ਪੰਦਰਾਂ ਪੰਦਰਾਂ ਕਿਲੋ,
ਪੰਦਰਾਂ ਕਿਲੋ ਖਲ ਤੇ ਪੰਦਰਾਂ ਕਿਲੋ,
ਦਸ ਕਿਲੋ ਛੋਲੇ
ਦਸ ਕਿਲੋ ਛੋਲੇ ਹੈ,
ਤੇ ਪੰਜ ਕਿਲੋ ਸੋਇਆਬੀਨ, ਕਿਲੋ ਹਲਦੀ ਤੇ ਬਸ।
ਪੰਜ ਕਿਲੋ ਸੋਇਆਬੀਨ, ਕਿਲੋ ਹਲਦੀ। ਇਹ ਚੀਜ਼ਾਂ ਰਲਾ ਕੇ ਇਹਨਾਂ ਨੂੰ ਫੀਡ ਬਣਾਈ ਹੈ ਸਪੈਸ਼ਲ, ਇਹ ਗਾਂ ਨੂੰ ਬਣਾਈ ਹੈਗੀ।
ਚਾਰ ਪੈਂਤੀ ਸੌ ਚਾਰ ਹਜ਼ਾਰ ਨੂੰ ਕਿਲੋ ਪਈ ਸੀ।
ਪੈਂਤੀ ਸੌ ਚਾਰ ਹਜ਼ਾਰ ਨੂੰ ਕਿਲੋ।
ਹਾਂ, ਇਹ ਜਿਵੇਂ ਖਲ ਬਾਹਲੀ ਪਾਈ ਹੁੰਦੇ ਤੇ ਐਂ ਨੱਕ ਨੂੰ ਚੜ੍ਹਦੀ ਆ।
ਖਲ ਥੋੜੀ ਪਵਾ ਦੇਣੀ ਸੀਗੀ ਮੱਕੀ।
ਉਹ ਫਿਰ ਛੋਲੇ ਤੇ ਬੜੇਵੇਂ ਦੋਨੇ ਪਵਾਈ ਸੀ, ਆਪਣਾ ਸਰੋਂ ਦੀ ਖਲ ਤੇ ਬੜੇਵਿਆਂ ਦੀ ਖਲ।
ਹੂੰ
ਮੈਂ ਚੱਲ ਬੀਕ ਵਾਲੀ ਆ, ਛੇਤੀ ਲੋਟ ਹੋ ਜੂ।
ਹੂੰ
ਬਾ ਇੰਨਾ ਗਲਤੀ ਹੋ ਗਈ, ਥੋੜੀ ਲੇਟ ਵਿਚਾਰ ਮਿਲ ਗਿਆ।
ਹਾਂ, ਇਹ ਤਾਂ ਟਰਾਂਸਲੇਟ ਦਾ ਗੱਟੇ ਵਾਂਗੂ ਪਹਿਲਾਂ ਦੀ ਚਾਰੀ ਹੋਵੇ ਨਾ।
ਲੈ ਟਰਾਂਸਲੇਸ਼ਨ ਤੋਂ ਕਿਹਦੀ ਕੀ ਰੀਸ ਕਰੂ? ਟਰਾਂਸਲੇਸ਼ਨ ਦੇ ਵਿੱਚ ਗੱਟੇ ਦੇ ਵਿੱਚ ਤਾਂ ਸਾਰੀ ਜੇ ਕੁਆਂਟਲ ਲੈ ਕੇ ਅੱਗੇ, ਉਹਦੇ ਵਿੱਚ ਤਾਂ ਸਾਰੀ ਭੈਣੇ ਵੀਹ ਕਿਲੋ ਮੱਕੀ ਮਸਾਂ ਪਾਈ ਹੁੰਦੀ ਹੈ।
ਹੂੰ
ਇਹ 'ਚ ਤੀ ਇਹ 'ਚ ਪਾਤੀ ਪੰਜਾਹ ਕਿਲੋ ਮੱਕੀ।
ਪੰਜਾਹ ਕਿਲੋ ਮੱਕੀ।
ਹਜੇ ਉਹ ਕਹਿੰਦਾ ਸੀ ਚਾਲੀ ਪੈਂਤੀ ਕਿਲੋ ਬਹੁਤ ਆ ਮੱਕੀ, ਮੈਂ ਕਿਹਾ ਨਹੀਂ, ਪੰਜਾਹ ਕਿਲੋ ਪਾ।
ਹੂੰ ਹੂੰ ਹੂੰ
ਹੈਂ, ਉਹ ਤਾਂ ਤਿੰਨ ਗੱਟੇ ਵੀ ਨਹੀਂ ਰੀਸ ਕਰਦੇ।
ਹੂੰ ਚਲੋ।
ਟਰਾਂਸਲੂਸੈਂਟ ਉਹਦੇ 'ਚ ਕੁਛ ਨਹੀਂ ਹੁੰਦਾ, ਇਕੱਲਾ ਡੀ ਐਸ ਹੁੰਦਾ ਵਾ।
ਹੂੰ
ਟਰਾਂਸਲੂਸੈਂਟ ਦੇ ਵਿੱਚ ਲਾਉਂਦੇ ਦੋ ਹਜ਼ਾਰ ਨੂੰ, ਪੰਜਾਹ ਚਾਰ ਹਜ਼ਾਰ ਨੂੰ ਕੁਇੰਟਲ।
ਹੂੰ ਇਹ ਰੱਸਾ ਪਾ ਦੋ ਹੁਣ।
ਬਸ ਨਹੀਂ ਨਹੀਂ, ਕਿਤੇ ਨਹੀਂ ਜਾਂਦੀ ਹਜੇ।
ਹੂੰ ਚਲੋ। ਹਾਂ ਦੇਖ ਲੈ ਰਾਣੋ ਨੂੰ ਛੇਤੀ ਆ ਵੀ ਮੈਨੂੰ ਪਾ ਦੇ, ਤੜਕੇ ਤੂੰ ਖਾ ਚੁੱਕੀ ਨਾਲ ਤੈਨੂੰ ਚੌਕਰ ਪਾਤਾ ਦੋ ਵਾਰੀ, ਤੂੰ ਟਿਕ ਜਾ ਹੁਣ। ਹਾਂ ਵੀ ਮੈਨੂੰ ਨਹੀਂ ਪਾ,
ਉਹ ਬੱਚਾ ਨੀਲਾ ਜਿਹਾ ਪਰਨਾ
ਤੁਸੀਂ ਰੱਖ ਕੇ ਗਏ ਸੀਗੇ, ਮੈਨੂੰ ਨਹੀਂ ਪਤਾ ਹੈਗਾ।
ਹੈ, ਪੇੜਾ ਰੱਖਿਆ ਉਹਨੂੰ, ਪੇੜਾ ਚਾਰ ਦੇ।
ਰਾਣੋ ਨੂੰ ਆਏ ਛੇਤੀ ਮੈਨੂੰ ਪਾ ਦੋ, ਤੇਰੇ ਝਾਕਦੀ ਹੈਗੀ।
ਦੇਖ ਯਾਰ ਰੱਖਿਆ ਉਹਨੇ ਨੀਲਾ ਜਿਹਾ ਪਰਨਾ।
ਹਾਂ ਕੀ ਕਰੀਏ ਨਾ ਤੇ
ਉਸਤਾਦ ਜੀ ਆਪਣੀ ਲਾਈ ਸੀ ਆਪਣੀ ਵੀ ਉਹ
ਗੱਟ ਗੋਭੀ ਲਾਉਣੀ ਨੇ।
ਉਹ ਗੱਠ ਗੋਭੀ ਦੀ ਆਪਾਂ ਲਿਆ ਕੇ ਲਾਈ ਸੀ ਪਨੀਰੀ ਥੋੜੀ ਜਿਹੀ, ਕਿਉਂ ਕਿਉਂ ਕਰਕੇ ਉਧਰ ਵੀ ਫੁੱਲ ਗੋਭੀ ਹੋ ਗਈ, ਉਹ ਗੇਤੀ ਲਾਤੀ ਸੀ।
ਹੂੰ
ਉਦੋਂ ਵੀਹ ਦਿਨਾਂ ਬਾਅਦ ਉਹ ਲਾਤੀ ਪਰਲੇ ਪਾਸੇ ਆਹ ਸਾਰੀ।
ਹੂੰ ਹੂੰ
ਤੇ ਹੁਣ ਮੰਨ ਕੇ ਚੱਲ ਵੀ ਆਹ ਲਿਆਂਦੀ ਫੁੱਲ ਗੋਭੀ, ਆਹ ਦੂਜੀ ਪੱਤ ਗੋਭੀ, ਆਹ ਹੁਣ ਲਾਵਾਂਗੇ ਗੱਠ ਗੋਭੀ ਦੀ ਗੱਠ ਆਹ ਇੱਕ, ਯਾਨੀ ਕਿ ਇਹ ਹੋ ਜਾਣਾ ਲੇਟ, ਜਦੋਂ ਉਹ ਮੁੱਕੂਗੀ ਉਦੋਂ ਇਹ ਚੱਲ ਪਊਗੀ।
ਹੂੰ ਹੂੰ ਥੋੜੀ ਮੋਟੀ ਕਰੋ ਨਾ ਬਟ। ਹੂੰ
ਹੁਣ ਤਾਂ ਹੀ ਮੈਂ ਸ਼ਿਫਟਾਂ 'ਚ ਗੋਭੀ ਲਾਈ ਆ, ਉਹਦੇ ਉਹ ਚੱਲ ਪਣੀ ਹੁਣ।
ਹੂੰ
ਤੇ ਇਦੋਂ ਵੀਹ ਦਿਨਾਂ ਮਹੀਨੇ ਬਾਅਦੋਂ ਆਪਾਂ ਨੂੰ ਉਹ ਆਹ ਆ ਜਾਣੀ ਆ, ਇਹ ਖਤਮ ਹੋਣੀ ਆ, ਫਿਰ ਆਹ ਆ ਜਾਣੀ ਆ।
ਹੂੰ ਹੂੰ
ਫਿਰ ਜਦੋਂ ਆਹ ਪੱਟੀ ਗਈ, ਉਹ ਤੋਂ ਫੇਰ ਵੈਰਾਈਟੀ ਅਸੀਂ ਲਿਆ ਕੇ ਲਾ ਦੇਣੀ ਆ ਪਸੇਤੀ ਗੋਭੀ, ਜਿਹੜੀ ਮੂਹਰੇ ਚੱਲੂਗੀ ਲੋਹੜੀ ਤੋਂ ਬਾਅਦ।
ਹੂੰ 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 ਹੂੰ
ਯਾਨੀ ਕਿ ਆਪਾਂ ਗੋਭੀ ਐ ਤੇਰੇ ਮੁੱਲ ਨਹੀਂ ਲੈ ਕੇ ਆਉਣੀ।
ਇਹ ਜਿਹੜੀ ਗੋਭੀ ਆਪਾਂ ਲਾਉਣੇ ਆ ਆਪਣੀ ਰੇਹ, ਸਾਡਾ ਰੂੜੀ ਤੇ ਰੇਹ।
ਇੱਕ ਆਪਣੀ ਦੂਜੀ, ਇੱਕ ਆਪਣਾ ਇਹ ਆਰਗੈਨਿਕ ਆ, ਇਹ ਇਹ 'ਚ ਕੋਈ ਰੇਹ ਨਹੀਂ ਪਾਇਆ ਆਪਾਂ, ਕੱਲਾ ਰੂੜੀ ਦਾ ਰੇਹ ਪਾਇਆ ਜ਼ਰੂਰ ਦਾ, ਠੀਕ ਹੈ।
ਹੂੰ ਔਰਗੈਨਿਕ। ਹੂੰ ਹਾਂ, ਜਿਹੜਾ ਰੇਹ ਕੂੜਾ ਸਪਰੇਅ ਕਰਦੇ ਆ ਨਾ, ਉਹ ਵਧੀਆ ਨਹੀਂ ਹੁੰਦੀ ਹੈਗੀ ਜਿਹੜੀ ਆਪਣੀ।
ਕੋਈ ਇਹ 'ਚ ਰੇਹ ਨਹੀਂ, ਦੇਖ ਕੋਈ ਇੱਕ ਪਰਸੈਂਟ ਦਾਣਾ ਰੇਹ ਦਾ ਨਹੀਂ ਪਾਇਆ ਵੀ, ਕੋਈ ਸਾਬਤ ਕਰ ਦੇ ਆਪਾਂ ਉਹਨੂੰ ਨਾਮ ਦੇ।
ਹੂੰ ਇਹ ਬਿਨਾਂ ਰੇਹ ਸਪਰੇਅ ਤੋਂ ਬਸ ਆਪਣੇ ਰੂੜੀ ਦਾ ਰੇਹ ਪਾਇਆ ਹੋਇਆ ਹੈਗਾ ਇਹ ਹੈਗੀ ਆ।
ਕਿਉਂ ਕਰਕੇ ਰੂੜੀ ਆਪਣੇ ਆ ਮੱਥੇ ਲੱਗਦੀ ਆ, ਇੱਥੋਂ ਚੱਕ ਕੇ ਨਾਲ ਦੀ।
ਹੂੰ ਆ ਜਾ ਵੱਟ ਵੀ ਖਾਲੀ ਪਈ ਆ ਇੱਕ ਆ ਵੱਟ।
ਹਾਂ, ਇਹ ਤੇ ਲਾਵਾਂ ਹੁਣ ਡੇਢ ਵੱਟ ਗੋਭੀ ਦੀ, ਡੇਢ ਵੱਟ ਮੁੱਕਦੀ ਨਹੀਂ ਆਪਣੀ।
ਹੂੰ ਫਿਰ ਇਹ ਗੰਢਿਆਂ ਨੂੰ ਲਾਉਣੀ ਆ ਨਾ, ਗੰਢੇ ਵੀ ਲਾਉਣੇ ਹੈਗੇ।
ਇੱਧਰ ਬਸ ਆ ਰਹਿ ਗਏ ਗੰਢੇ ਇੰਨੇ ਇੰਨੇ ਕੰਮ ਤੋਂ ਗੰਢੇ, ਕਿਉਂ ਕਰਕੇ ਪਤਾ ਕੀ ਗੱਲ ਆ, ਹੋਰ ਸਾਰਾ ਕੁਝ ਹੋ ਜਾਂਦਾ, ਗੰਢੇ ਆਪਾਂ ਤੋਂ ਥੋੜੇ ਜਿਹੇ ਘੱਟ ਹੁੰਦੇ ਆ ਇਹ, ਕਿਉਂਕਿ ਗੜਾਈ ਗੜਾਈ ਬਾਹਲੀ ਭਾਲਦੇ ਆ, ਠੀਕ ਹੈ ਨਾ।
ਹੂੰ ਇੰਨੇ ਚ ਗੰਢੇ ਲੱਗ। ਹੂੰ ਹੂੰ ਹੂੰ
ਇੱਕ ਆਪਣਾ ਜਗ੍ਹਾ ਇਹ ਮਿੱਟੀ ਸਖਤ ਹੈਗੀ, ਉਹਦਾ ਕਰਕੇ ਥੋੜਾ ਜਿਹਾ ਗੰਢਾ ਮੋਟਾ ਘੱਟ ਬਣਦਾ ਗਾ।
ਹੂੰ
ਤੇ
ਉਹ ਆਇਆ ਆਲੂਆਂ ਦੀ ਵੱਟ ਵੀ ਥੋੜੀ ਮੋਟੀ ਕਰਨੀ ਸੀਗੀ ਤੁਸੀਂ ਨੇ, ਕਿਉਂਕਿ ਆਲੂ
ਨਾ ਨਾ ਇਦੋਂ ਬਾਅਦ ਮਿੱਟੀ ਲੱਗਣੀ ਆ, ਇਦੋਂ ਬਾਅਦ ਆਹ ਦੇਖੋ ਆਪਣੇ ਗੁੱਡਿਆ ਸੀ, ਗੁੱਡ ਕੇ ਮਿੱਟੀ ਲਾਤੀ।
ਹਾਂ ਮੋਟੀ। ਹੂੰ
ਹੁਣ ਜਦੋਂ ਫੇਰ ਭੂਮੇ ਪੀਣ ਹੋਣਗੇ, ਗੁੱਡ ਕੇ ਫੇਰ ਮਿੱਟੀ ਲਾ ਦੇਣੀ ਇਹਨੂੰ।
ਹੂੰ ਹੂੰ
ਤੇ ਆਲੂ ਵੀ ਆਪਾਂ ਪਿਛਲੀ ਵਾਰ ਆਪਣੇ ਦੋ ਵੱਟਾਂ ਸੀਗੀਆਂ ਸਾਰੀਆਂ, ਏਡੇ ਲੋਟ ਆ ਇਸ ਤਰ੍ਹਾਂ ਹੀ, ਇੰਨੀ ਲੰਬਾਈ ਸੀ, ਦੋ ਵੱਟਾਂ 'ਚ ਟੋਕਰਾ ਆਲੂਆਂ ਦਾ ਹੋ ਗਿਆ ਸੀਗਾ, ਪੂਰਾ ਵੱਡਾ ਟੋਕਰਾ, ਯਾਨੀ ਕਿ ਜਿਵੇਂ ਆਪਾਂ ਕਹਿ ਦਈਏ ਵੀ ਡੇਢ ਗੱਟਾ ਹੋ ਗਿਆ ਸੀਗਾ।
ਹੂੰ ਹੂੰ ਹੂੰ
ਠੀਕ ਹੈ, ਚਾਲੀ ਪੰਤਾਲੀ ਕਿਲੋ ਤੋਂ ਵੱਧ ਆਲੂ ਸੀ। ਐਤਕੀ ਯਾਰ ਲੱਗ ਗਈਆਂ ਇਹ ਪੰਜ ਵੱਟਾਂ। ਠੀਕ ਆ, ਆਪਾਂ ਨੂੰ ਦੋ ਵੱਟੇ ਹੋ ਜਾਣੇ ਆ, ਮੁੱਕਦੇ ਨਹੀਂ, ਕਿਉਂ ਕਰਕੇ ਆਪਣਾ ਕਿਹੜਾ ਕੋਈ ਰੇਹ ਪਾਇਆ ਬਾਈ, ਨਾ ਹੀ ਪਿਛਲੀ ਵਾਰ ਰੇਹ ਪਾਇਆ ਸੀ, ਨਾ ਹੀ ਹੁਣ ਪਾਉਣਾ।
ਹਾਂ, ਜ਼ਰੂਰੀ ਤਾਂ ਨਹੀਂ।
ਐਡੀ ਐਡੀ ਬੇਲ ਹੋ ਗਈ ਪਿਛਲੀ ਵਾਰ ਵੀ ਬਿਨ ਰੇਹ ਸਪਰੇ ਤੋਂ ਦੇ ਵਾਹਣ ਤਕੜਾ ਬਹੁਤ ਆ, ਨਹੀਂ ਦੇ ਵਾਹਣ ਤਕੜਾ ਬਹੁਤ ਆ ਬੇਨਜਾਇਜ਼।
ਹੂੰ ਹੂੰ
ਇੱਕ ਥੋੜਾ ਜਿਹਾ ਆਪਣਾ ਉਹ ਵੈਰਾਈਟੀ ਹੋਈ ਨਹੀਂ।
ਹੂੰ। ਕਿਹੜੀ?
ਆਹ ਦੇਖ ਆਪਣੇ ਮਟਰ ਵੀ ਬਹੁਤ ਹੋ ਗਏ। ਆਹ ਇਹਦੇ ਵਿੱਚ ਗੋਭੀ ਚ ਲਾ ਕੇ ਆਹ ਗੋਭੀ ਪੱਟੀ ਜਾਣੀ ਆਪਣੀ, ਬਾਅਦ ਚੋਂ ਆਪਣੇ ਇਕੱਲੇ ਮਟਰ ਰਹਿ ਜਾਣੇ ਆ।
ਹਾਂ। ਹੂੰ ਹੂੰ
ਇਹ ਵੀ ਇੱਕ ਤਰ੍ਹਾਂ ਦੀਆਂ ਆਪਣੀਆਂ ਦੋ ਫਸਲਾਂ ਦਿੱਤੀਆਂ ਗਈਆਂ। ਜੇ ਹੁਣ ਮਟਰਾਂ ਨੇ ਜਦੋਂ ਪੂਰੀ ਬੇਲ ਬਣਾਉਣੀ ਆ, ਉਦੋਂ ਨੂੰ ਇਹ ਪੱਟੀ ਜਾਣੀ ਆ।
ਹੂੰ ਹੂੰ
ਆਹ ਦੋ ਵੱਟਾਂ ਇੱਧਰ ਲਾਤੀਆਂ ਮਟਰਾਂ ਦੀਆਂ, ਆਹ ਗੋਭੀ ਚ ਲਾ ਕੇ ਇੱਧਰ, ਆਹ ਦੇ ਆਹ ਮਟਰ ਹੋ ਗਏ, ਇੱਧਰੋਂ ਮੰਨ ਗਿਆ ਗੋਭੀ ਦੇ ਵਿੱਚ ਲਾਏ ਦੇ।
ਹੂੰ ਹੂੰ।
ਉਹ ਦੇਖ ਲਓ ਵੀ ਵੀਹ ਦਿਨਾਂ ਦਾ ਫਰਕ ਆ, ਤੇ ਚੱਲ ਬੀਜ ਚੰਗਾ ਹੁੰਦਾ, ਕੱਲਾ ਧਨੀਆ ਨਹੀਂ ਹੋਇਆ ਆਪਣਾ।
ਉਹ ਧਨੀਆ ਕਿਉਂ ਨਹੀਂ ਹੋਇਆ ਹੈਗਾ? ਇਹ ਧਨੀਆ ਆਪਾਂ ਉਹੀ ਬੀਜਿਆ ਜਿਹੜਾ ਗੁਜਰਾਤ ਤੋਂ ਲਿਆਂਦਾ ਸੀ ਨਾ ਮਾਸੀ ਨੇ।
ਹਾਂ, ਉਹ ਉਹ ਉਹੀ ਉਹੀ ਬੀਜਿਆ ਵਾ ਧਨੀਆ ਤਾਂ। ਖੈਰ ਆਪਾਂ ਨੂੰ ਇਹ ਧਨੀਏ ਦੀ ਏਡੀ ਲੋੜ ਨਹੀਂ ਪੈਂਦੀ, ਆਪਾਂ ਵਰਤਦੇ ਬਹੁਤ ਘੱਟ ਆ ਧਨੀਆ।
ਹੂੰ ਹੂੰ।
ਆਹ ਤੇ ਹੁਣ ਬਸ ਆਪਾਂ ਪੜਦੇ ਹਾਂ ਫੱਕ ਇੱਥੇ। ਊਂ ਤਾਂ ਭਾਪੇ ਨੇ ਖੈਰ ਆਹ ਵੱਟ ਲਾਤੀ ਇੱਕ
ਛੋਟੀ ਛੋਟੀ ਕਰਕੇ ਪੱਟਿਓ ਪੱਖ ਜੀ। ਉਹ ਇੱਥੇ ਵੀ ਰੱਖ ਦਿਓ ਬਸ, ਉਹੀ ਜਿਹੜੀ ਹੋਣੀ ਉੱਥੇ ਹੋ ਜਾਊਗੀ।
ਥੋੜੀ ਜਿਹੀ ਆਇਆ, ਹੁਣ ਗਾਹਾਂ ਨੂੰ ਪਤਾ ਲੱਗ ਗਿਆ
ਫੱਕ ਲਿਆ ਕੇ ਬੀਜ ਲਿਆ ਆਪਦੀ ਗੋਭੀ ਦੀ ਇਹ।
ਖਲਿਆਰ ਕੇ ਬੀਜਾਂਗੇ ਗਾਹਾਂ ਨੂੰ, ਐ ਨਹੀਂ ਲਾਉਣੀ, ਸਿਆੜ ਚ ਨਹੀਂ ਲਾਉਣੀ।
ਹੂੰ ਹੂੰ। ਇਹ ਸਾਵੇਂ ਬੀਜਣੀ ਪੈਂਦੀ ਹੈ ਨਾ ਫੱਕ, ਕੋਈ ਵੀ ਚੀਜ਼ ਆ, ਇਹ ਸਾਵੇਂ ਹੁੰਦੀ ਆ, ਫਿਰ ਇੱਥੇ ਲੈ ਕੇ ਸਿਆਲਾਂ ਚ ਆ ਕੇ ਲੱਗਦੀ ਹੈ ਇਹ।
ਇਹ ਖਲਿਆਰ ਕੇ ਬੀਜੀ ਨਾਲ ਤਾਂ ਵਧੀਆ ਹੁੰਦੀ ਆ ਫੱਕ।
ਹੂੰ। ਚਲ ਬਸ ਇੰਨੀ ਕੁ ਲਾ ਕੇ ਦੇਖ ਲਓ, ਲੱਗ ਹੀ ਜਾਵੇ। ਹੁਣ ਇਹ ਤਾਂ ਨਰਾਲੀ ਨਰਾਲੀ ਲਾਉਣੀ ਪਊ, ਐ ਤਾਂ ਹੈ ਨਹੀਂ ਹਨਾ। ਥੋੜੀ ਥੋੜੀ ਵਿੱਥ ਜੀ ਨਾਲ ਲਾ ਦੋ ਹੈ।
ਚੱਲ ਠੀਕ ਹੋ ਗਿਆ। ਚਲ ਆਪਣਾ ਤਿੰਨ ਵਰਾਇਟੀਆਂ ਹੋ ਗਈਆਂ ਗੋਭੀ ਦੀਆਂ, ਪੱਤ ਗੋਭੀ, ਫੁੱਲ ਗੋਭੀ,
ਹਾਂ, ਗੱਠ ਗੋਭੀ,
ਪੱਤ ਗੋਭੀ।
ਬਰੋਕਲੀ ਵੀ ਲਾਉਣੀ ਸੀ।
ਬਰੋਕਲੀ ਆਪਣੇ ਯਾਰ ਹੁੰਦੀ ਆ, ਪਤਾ ਨਹੀਂ ਹੁੰਦੀ।
ਹੁੰਦੀ ਆ ਬਰੋਕਲੀ, ਉਹ ਸਲਾਦ ਦੇ ਤੌਰ ਤੇ ਖਾਧੀ ਜਾਂਦੀ, ਬਣਾਈ ਨਹੀਂ ਜਾਂਦੀ ਉਹ।
ਐਤਕੀ ਯਾਰ ਤਾਂ ਬਸੰਤਰੀ ਗਾਜਰਾਂ ਵੀ ਲਾਈਆਂ,
ਹਾਂ, ਉਹ ਦੂਜੇ ਸੰਤਰੇ ਉਹ ਉਹ ਹੁੰਦੇ ਨਾ, ਉਹ ਸੈਲਡ ਲਈ ਖਾਤਰ ਹੁੰਦੀਆਂ ਨੇ, ਮਤਲਬ ਬਰੋਕਲੀ ਹੋ ਗਈ, ਉਹ ਗਾਜਰ ਹੋ ਗਈ। ਸਬਜ਼ੀ ਵੀ ਸਵਾਦ ਘੱਟ ਬਣਦੀ ਉਹਨਾਂ ਦੀ, ਖਾਣ 'ਚ ਊਂ ਵਧੀਆ ਹੁੰਦੀਆਂ ਨੇ ਉਹ।
ਸਬਜ਼ੀ ਵੀ ਸਵਾਦ ਘੱਟ ਬਣਦੀ ਆ।
ਸਲਾਦ ਦੇ ਤੌਰ ਤੇ ਖਾਣੀ ਗਾਜਰ ਖੱ ਗਾਜਰ ਕਿਹੜਾ ਇੱਕ ਪ੍ਰਕਾਰ ਦੇ ਨੇ, ਗਾਜਰਾਂ ਵੀ ਬਹੁਤ ਪ੍ਰਕਾਰ ਦੀਆਂ ਹੁੰਦੀਆਂ ਨੇ। ਐਤਕੀ ਸਾਗ ਵੀ ਆਪਾਂ ਘੱਟ ਬੀਜਿਆ ਨਾ।
ਸਾਗ ਫਿਰ ਆਉਂ ਫਿਰ ਪੱਟਣ ਵਾਲੇ ਪਤਾ ਕੀ ਗੱਲ ਆ, ਪੱਠੇ ਖਰਾਬ ਕਰ ਜਾਂਦੇ।
ਹੋਰ ਸਾਰਾ ਖਰਾਬ ਕਰ ਜਾਂਦੀਆਂ ਨੇ ਪੱਟ ਪੱਟ ਕੇ ਨਾ।
ਮੈਂ ਸੰਘਣੀ ਕਰਕੇ ਜੜ ਜੀ ਹੋਰ ਹੀ ਕਰ
ਹੂੰ।
ਬਿੰਦੀ ਜੀ ਜੜ ਕਰ
ਫਿਰ ਆਪਾਂ ਨੂੰ ਕਿਹੜਾ ਪਤਾ ਸੀ ਇਹਦਾ। ਬਸ ਆਹ ਵਾਲੀ ਵੱਟ ਤੇ ਲਾ ਦੋ ਬਸ, ਜਿਹੜੀ ਆ ਰਹਿੰਦੀ ਆਹ ਵਾਲੀ ਵੱਟ।
ਉਹ ਤਾਂ ਨਹੀਂ ਮੁੱਕਦੀ
ਹਾਂ, ਕੁਛ ਗੰਢੇ ਹੀ ਥਾਂ ਛੱਡ ਲਓ।
ਯਾਰ। ਉਹ ਪਤਾ ਨਹੀਂ ਹੋ ਜਾਣੇ
ਹੂੰ।
ਆਹ ਹੋਰ ਹੀ ਜੜ ਜੀ ਕਰਦੀ ਆ।
ਆਪਣੀ ਲੱਗ ਗਈ ਇੱਥੇ ਗੱਠ ਗੋਭੀ, ਤੇ ਬਾਕੀ ਹੁਣ ਕਿਹੜਾ ਰਹਿ ਗਿਆ ਆਪਣਾ? ਹੁਣ ਇਕੱਲਾ ਰਹਿ ਗਿਆ ਪਪੀਤਾ ਲਾਉਣ ਵਾਲਾ, ਹਨਾ।
ਹੂੰ
ਮੇਰਾ ਸਭ ਤੋਂ ਫੇਵਰਟ ਫਲ ਹੈਗਾ ਗਾ ਪਪੀਤਾ। ਚਲੋ ਬਾਂਸ ਬੋਕੀ ਜੀ ਲੈ ਕੇ ਆਓ ਇੱਥੋਂ, ਕਿਹੜਾ ਐਂ ਟੋਆ ਪੱਟ ਦੋਗੇ। ਹੁਣ ਲਾਉਣ ਲੱਗਿਆ ਹੈ ਪਾਣੀ।
ਪਾਣੀ ਤਾਂ ਇਹਨੂੰ ਨਾਲ ਦੀ ਨਾਲ ਲਾ ਦੇ ਬੈ, ਜਦੋਂ ਆਪਾਂ ਗੋਭੀ ਲਾਤੀ ਬੈ ਨਾਲ ਦੀ ਨਾਲ ਪਾਣੀ,
ਹੂੰ
ਉਹ ਉਹਦੀ ਜੜ ਬਣਾ ਜਾਂਦੀ ਹੁੰਦੀ ਆ। ਉਹਦੇ ਨਾਲ ਲਾਇਆ ਸੀ, ਨਾਲ ਦੀ ਨਾਲ ਪਾਣੀ ਲਾ ਦੇ।
ਹੂੰ। ਸਬਜ਼ੀ ਤਾਂ ਖੈਰ ਹੈ ਹੋਈ ਤਾਂ ਵਧੀਆ ਪਈ ਆਪਣੀ ਕੋਈ ਬਾੜੀ, ਬਾਕੀ ਦੇਖੋ।
ਸਬਜ਼ੀ ਦਾ ਇੱਕ ਨੰਬਰ ਆਈ ਸੀ ਯਾਰ,
ਹੂੰ
ਸਬਜ਼ੀ ਨਹੀਂ ਮਾੜੀ।
ਹੂੰ
ਬਾਕੀ ਆਪਾਂ ਐਂ ਅੱਡੋ ਅੱਡੀ ਕਰਕੇ ਲਾ ਦੇ ਨਾ, ਮੁੜ ਕੇ ਨਗਤਾ ਦੀ ਜਗ੍ਹਾ ਲਾਗਤ ਪੂਰੀ ਪੂਰੀ ਰਹਿੰਦੀ ਆ।
ਹੂੰ ਹੂੰ
ਜਦ ਇਕੱਠੀ ਲਾ ਦਿੰਦੇ ਆ ਫਿਰ ਆਪਾਂ ਨੂੰ ਐਂ ਹੁੰਦਾ ਉਹ ਫਲਾਨਾ ਲੈ ਜਾ, ਧੌਂਕਿਆ ਲੈ ਜਾ, ਆਮ ਹੋਏ ਨੇ, ਮੁੜ ਕੇ ਫਿਰ ਮੁੱਕ ਜਾਂਦੀ ਆ।
ਹੂੰ
ਇਹ ਹੁਣ ਮਨ ਮੰਨ ਕੇ ਆਪਾਂ ਨੂੰ ਤਿੰਨ ਮਹੀਨੇ ਮੁੱਕਣੀ, ਠੀਕ ਆ। ਉਹ ਗੇਤੀ ਹੋ ਗਈ, ਉਹ ਥੋੜ੍ਹੀ ਜਿਹੀ ਦੂਰ ਛੇਤੀ ਹੋ ਗਈ ਵੀਹ ਦਿਨ, ਆਹ ਵੀਹ ਦਿਨ ਹੋਰ ਛੇਤੀ ਹੋ ਗਈ।
ਹੂੰ ਹੂੰ ਹੂੰ।
ਇਹ ਲੱਗੂਗੀ ਹੁਣ ਗਿਆਰ੍ਹਵਾਂ ਬਾਰ੍ਹਵਾਂ ਪਹਿਲਾ ਫਰਵਰੀ 'ਚ ਇਹਦਾ ਪਾਉਣਾ ਫਲ।
ਬਸ ਜਨਵਰੀ ਫਰਵਰੀ ਚ ਹੋ ਜਾਣਾ।
ਉਹ ਪਾਪੇ ਨੂੰ ਤਾਂ ਚਾਲੂ ਜਾ ਕੇ
ਸਾਰਾ ਕੁਝ ਵਿੱਚ ਹੀ ਚੱਲੀ ਜਾਂਦਾ, ਜਿਹੜਾ ਕੁਝ ਹੋ ਗਿਆ ਪਾਰ ਹੀ ਆ।
ਐਂ ਆ ਵੀ ਆਲੂਆਂ ਦੀ ਗੇੜ ਵਿੱਚ ਹੋ ਜਾਂਦੀ ਹੈ।
ਇੱਧਰ ਪਾਣੀ ਸਾਰੇ ਨੂੰ ਜ਼ਿਆਦਾ ਆਈ ਜਾਂਦਾ ਗਾ, ਤੁਸੀਂ ਨਾ ਥੋੜਾ ਜਿਹਾ ਉਧਰ ਵੱਟ ਇੱਧਰ ਨੂੰ ਬੰਦ ਕਰ ਦਿਓ, ਉਧਰੋਂ ਕਰੋ, ਇੱਧਰੋਂ ਨਹੀਂ, ਇੱਧਰੋਂ ਵੱਟ ਬੰਦ ਕਰੋ।
ਤਾਂ ਪਾਣ ਹੋ ਨਹੀਂ ਆਉਂਦਾ।
ਹਾਂ, ਹੁਣ ਆਊਗਾ। ਬਸ ਜਦੋਂ ਕਿਹੜਾ ਬਾੜੀ ਭਰ ਗਈ, ਬਸ ਉਧਰ ਛੱਡ ਦਿਓ ਤੇ ਆਪਾਂ ਲਾਵਾਂਗੇ ਪਪੀਤੇ ਦਾ ਬੂਟਾ। ਹਾਂ, ਉਹ ਤਾਂ ਬਰਸੀਨ।
ਆੜੂ ਬੀਜੀ ਆਈ ਯਾਰ ਭੈਣ ਲੱਗੀਆਂ ਤੇ ਲਿਆ ਕੇ ਉਹ ਲਾਉਂਦੇ ਆ ਨਾ, ਵੀਹ ਵੀਹ ਕਿੱਲੇ ਲਾਉਂਦੇ ਆ ਆੜੂ ਦੇ, ਮੁੜ ਕੇ ਬੀਜ ਬਣਾ ਕੇ ਸੇਲ ਕਰਦੇ ਆ ਉਹ।
ਹੂੰ
ਐ ਯਾਰ ਉਹਨਾਂ ਤੋਂ ਲਿਆਂਦਾ ਇਹ ਬੀਜ।
ਹੂੰ
ਅੱਗੇ ਨਹੀਂ ਕਿਤੇ ਹਾੜੂ ਬੀਜੀ, ਪਹਿਲੀ ਵਾਰ ਬੀਜਦੇ ਆ। ਕਿਉਂ ਕਰਕੇ ਅੱਗੇ ਹਾੜੂ ਆ ਨਹੀਂ ਬੀਜਦੇ, ਸਾਡੇ ਬਾਜਰਾ ਹੁੰਦਾ ਸੀ ਵਾਢਾਂ ਵਾਲਾ।
ਹੂੰ
ਇਹ ਅਸੀਂ ਮੰਨ ਕੇ ਚੱਲ ਵਿਸਾਖੀ ਦੇ ਮੌਕੇ ਹੀ ਬੀਜਣਾ ਹੁੰਦਾ ਸੀ ਇਹ। ਜੇ ਉਹਦਾ ਲੇਟ ਲਾਉਂਦੇ ਸੀ ਮੁੜ ਕੇ ਕੰਮ ਗਲਤ ਹੁੰਦਾ ਸੀ।
ਹੂੰ
ਸਾਨੂੰ ਤਿੰਨ ਕੁ ਵਾਢਾਂ ਬਰਹੀਲੀਆਂ ਲੈ ਕੇ ਬਾਅਦ ਬੀਜਣਾ ਪੈਂਦਾ ਹੁੰਦਾ ਸੀ। ਹੁਣ ਆਪਾਂ ਇਹ ਕੰਮ ਜੜ ਤੋਂ ਹੀ ਖਤਮ ਕਰਤਾ ਇਹ ਬਾਜਰੇ ਦਾ।
ਬਾਜਰਾ ਗਰਮ ਵਾਲਾ ਹੁੰਦਾ।
ਗਰਮ ਵਾਲਾ ਹੁੰਦਾ ਛੱਡਤਾ ਕਿਹੜਾ, ਇਹ ਇਕੱਲਾ ਨਾਲ ਕਿਆਰਾ ਐ ਛੱਡਿਆ ਵਾ ਪਾਣੀ ਦੇ ਨਿਕਾਸ ਨੂੰ, ਕਿਉਂਕਿ ਹਰ ਰੋਜ਼ ਹਰ ਰੋਜ਼ ਆਪਣੀ ਮੋਟਰ ਚੱਲਣੀ ਆ, ਇਹਦੇ 'ਚ ਹੀ ਚੱਲਦੀ ਆ ਹਰ ਰੋਜ਼।
ਹੂੰ ਹੂੰ
ਹੁਣ ਗਾਹਾਂ ਨੂੰ ਕੀ ਕਰਨਾ, ਇਹ ਕਿਆਰਾ ਪੱਟ ਕੇ ਇੱਥੇ ਲਾਉਣਾ, ਬਦਲਣਾ। ਹੁਣ ਇਹ ਮੰਨ ਗਿਆ ਬਹੁਤ ਵੱਡਾ ਹੋਇਆ, ਤਿੰਨ ਚਾਰ ਸਾਲ ਹੋ ਗਏ ਹਨਾ, ਵੱਧ ਹੀ ਹੋ ਗਏ ਹੋਣਗੇ, ਕਿਉਂ ਕਰਕੇ ਬੂਝੇ ਡੇੜੇ ਬਣਾ ਗਿਆ ਇਹਨੂੰ।
ਹੂੰ ਵੱਧ ਹੀ ਹੋ ਗਏ ਹੁਣ ਤਾਂ।
ਹੁਣ ਕੇਰਾਂ ਪੱਟ ਕੇ
ਹੂੰ ਹੂੰ ਚਲੋ ਹੁਣ ਨੱਕਾ ਬੰਦ ਕਰ ਦੋ। ਇਹ ਤਾਂ ਲੱਗ ਚੁੱਕੀ ਆਪਣੀ ਗੋਭੀ ਇੱਥੇ ਤੇ ਪਾਣੀ ਵੀ ਲਾਤਾ, ਬਸ ਹੁਣ ਇੱਕ ਆਪਣਾ ਰਹਿ ਗਿਆ ਪਪੀਤਾ ਲਾਉਣ ਵਾਲਾ। ਤੇ ਕਰਦੇ ਆਪਾਂ ਥਾਂ ਪਪੀਤੇ ਲਈ। ਇਹ ਹੁਣ ਆਪਾਂ ਪਪੀਤੇ ਦਾ ਬੂਟਾ, ਉਹਨਾਂ ਨੇ ਸਾਨੂੰ ਦੱਸਿਆ ਜੀ ਤੁਸੀਂ ਬੂਟਾ ਲੈ ਕੇ, ਕਹਿੰਦੇ ਵੀ ਇਹਨੂੰ ਬਾਹਲੇ ਪਾਣੀ ਦੀ ਲੋੜ ਨਹੀਂ ਹੁੰਦੀ ਬੂਟੇ ਨੂੰ। ਪਹਿਲਾਂ ਅਸੀਂ ਨਾ ਪਾਣੀ ਸਾਡਾ ਐਤਕੀ ਮੀਂਹ ਨੇ ਮਾਰਤਾ, ਉਹ ਬਾਹਲਾ ਜ਼ਿਆਦਾ ਇੰਨਾ ਸੋਹਣਾ ਹੋ ਗਿਆ ਸੀਗਾ, ਫਲ ਦੇਣ ਲੱਗ ਗਿਆ ਸੀਗਾ।
ਹਾਂ
ਤੇ ਹੁਣ ਲੈ ਕੇ ਆਂਦਾ ਗਾ। ਇੱਕ ਮੇਰਾ ਇਰਾਦਾ ਅੰਜੀਰ ਦਾ ਬੂਟਾ ਵੀ ਲਿਆਉਣ ਕੇ ਲਾਉਣ ਦੀ ਹੈਗੀ। ਉਹ ਕਹਿੰਦੇ ਸੀ ਤਿੰਨ ਸੌ ਦਾ ਹਨਾ,
ਬੂਟੇ ਤਾਂ ਖੈਰ ਵਧੀਆ ਹੁੰਦੇ ਆ, ਮਹਿੰਗੇ ਬੜੇ ਲਾਉਂਦੇ ਆ ਸਾਡੇ, ਕਿਉਂ ਕਰਕੇ ਵਿਕਦੇ ਆ ਉਹਨਾਂ ਦੇ ਨਾ।
ਜਿਹੜਾ ਅੱਡੋ ਅੱਡ ਫਲ ਦੇ ਹਿਸਾਬ ਨਾਲ ਹੁੰਦਾ ਗਾ ਇਹ।
ਉਹ ਇੱਕ ਉਹਨਾਂ ਦੇ ਵਿਕਦੇ ਵੀ ਆ ਨਾ।
ਨਹੀਂ ਨਹੀਂ, ਚੀਜ਼ ਦੀ ਜਦੋਂ ਆਪਾਂ ਦੇਖਭਾਲ ਕਰਦੇ ਆਂਗੇ ਨਾ ਫਿਰ ਹੁੰਦਾ ਵੀ, ਜਦੋਂ ਪਾਣੀ 'ਚ ਚੀਜ਼ ਖੜੀ ਰਹਿੰਦੀ ਹੈ ਨਾ ਫਿਰ ਔਖਾ ਕਰ।
ਚੱਲਿਆ ਚਾ
ਇਹ ਪਾਉਣੇ ਪਹਿਲਾਂ ਦਵਾਈ ਦੇਖ ਕੇ ਜੇ। ਇਹ ਕਲੀ ਕੁਲੀ ਜੀ ਲੱਗਦੀ ਆ ਨਾ,
ਉਹ ਹੋਰ ਇਹੋ ਜਿਹਾ ਕੁਛ ਹੀ ਹੁੰਦਾ ਚੀਜ਼ਾਂ ਮੜਨ ਨੂੰ ਯਾਰ, ਠੀਕ ਹੈ।
ਦੋਨੇ ਪੁੜੀਆਂ ਪਾ ਦਿੰਦੇ।
ਪਾਉ ਜੇ ਤੈਨੂੰ ਗੱਲ ਦਾ ਨਹੀਂ ਪਤਾ, ਉਹਨੇ ਪਤਾ ਕਿਵੇਂ ਪਾਈ ਛੇੜਿਆ, ਕਿਹਨੂੰ ਲਾ ਕੇ ਆਈ।
ਹੂੰ
ਪਹਿਲਾਂ ਤਾਂ ਉਹਨਾਂ ਥੋੜੀ ਥੱਲੇ ਪਾਤੀ ਦੇਖ, ਠੀਕ ਆ, ਥੱਲੇ ਤੋਂ ਬਾਅਦ ਮੁੜ ਕੇ ਆਸੀ ਪਾਸੇ ਪਾ ਦੀ, ਐੜੀ ਪੂੜੀ ਰਹਿ ਜਾਣੀ ਆ।
ਅੱਛਾ, ਦੋ ਆ ਸੰਕਰਾ ਇਹ ਤੇਰੇ ਹੱਥ ਕੋਲੇ।
ਕਿੱਥੇ ਦੋ ਆ ਬਾਥੂ ਆ, ਦੋ ਬਣਾ ਦੇਣਾ, ਇੰਨੇ ਕੂਨੇ ਕੋਈ ਨਹੀਂ ਉਹ।
ਓਕੇ, ਮੈਂ ਕਈ ਵਾਰ ਨਾਲ ਹਰਾ ਹੋ ਜਾਂਦਾ। ਅੱਗੇ ਕਹਿੰਦੇ ਨਹੀਂ ਸੀ ਹੁੰਦੇ, ਕਹਿੰਦੇ ਉਹ ਦਰਖਤ ਨਹੀਂ ਹਰਾ ਹੁੰਦਾ ਹੁੰਦਾ ਜਿਹਦੇ ਰੱਬ ਨੇ ਜੜ ਦੇਖ ਲਈ।
ਹਾਂ ਉਹੀ ਫਾਲਤੂ ਗੱਲਾਂ। ਇਹ ਸੱਚ ਉਹਨੇ ਭੈਣ ਚੋਦ ਨੇ ਯਾਰ।
ਸਾਰੀ ਪਾ ਦੇ ਨਾ ਕੇਰਾਂ ਚ ਹੀ।
ਉਹ ਯਾਰ ਤੈਨੂੰ ਗੱਲ ਦਾ ਪਤਾ ਨਹੀਂ ਗਾ। ਹੁਣ ਥੱਲੇ ਵੀ ਪੈ ਗਈ, ਉੱਤੇ ਵੀ ਪੈ ਗਈ। ਹੁਣ ਜਦੋਂ
ਆਪਣਾ ਲੱਗ ਗਿਆ ਹੁਣ ਪਪੀਤੇ ਦਾ ਇੱਥੇ ਬੂਟਾ, ਤੇ ਬਸ ਇਹਨੂੰ ਪਾਣੀ ਪਾਉਣਾ ਗਾ ਹੁਣ। ਪਾਣੀ ਪਾ ਕੇ, ਉਹ ਕਹਿੰਦੇ ਵੀ ਬਾਹਲਾ ਪਾਣੀ ਨਹੀਂ ਦੇਣਾ ਹੁੰਦਾ ਇਹਨੂੰ, ਬਸ ਕੇਰਾ ਹੀ ਪਾਣੀ ਪਾਉਣਾ। ਥੋੜਾ ਟੇਢਾ ਨਹੀਂ ਜਾਂਦਾ ਇਹ?
ਕਰਦਾ ਮੈਂ ਲੋਟ।
ਸਹੀ ਜਿਹਾ ਕਰਕੇ ਲਾ ਦਿਓ ਇੱਧਰ ਨੇ, ਮਿੱਟੀ ਵੱਧ ਲਾ ਦਿਓ ਇੱਧਰਲੀ ਸਾਈਡ। ਹੋਰ ਪਾ ਦਿਓ ਪਾਣੀ, ਕੇਰਾ ਪਾਉਣਾ ਬਸ।
ਬਾ ਪਾਉਣਾ ਖੜ ਜਾ, ਪੀ ਲੈਣਗੇ। ਹਾਂ,
ਹੂੰ ਚਲੋ ਪਾਣੀ ਲੱਗ ਗਿਆ ਇਹਨੂੰ ਹੁਣ। ਚਲੋ ਸਾਡਾ ਮੇਰਾ ਲੱਗ ਗਿਆ ਪਪੀਤੇ ਦਾ ਬੂਟਾ। ਦੇਖਾਂਗੇ ਕਦੋਂ ਬੂਟੇ ਹੋਰ ਵੀ ਲੈ ਕੇ ਆਵਾਂਗੇ, ਕੋਸ਼ਿਸ਼ ਇਹੀ ਕਰਾਂਗੇ ਕਿਉਂਕਿ ਸਿਆਲ ਦੇ ਮਹੀਨੇ ਚੱਲ।
ਐਵੇਂ ਫਿਰ ਦੋ ਲਾਉਣੇ ਪੈਂਦੇ ਹੁੰਦੇ ਇਹ।
ਹੂੰ ਲਾਏ ਤਾਂ ਆਪਾਂ ਦੋ ਸੀ ਸੰਕਰ ਚੱਲੇ ਤੇ ਇੱਕ ਹੀ ਸੀ, ਇੱਕ ਦਾ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ ਉਹ ਪਪੀਤੇ ਦੇ ਬੂਟੇ ਦਾ ਕਿੱਧਰ ਗਿਆ। ਚਲੋ
ਉਹ ਐਂ ਕਿਹੜਾ ਆਪਾਂ ਫੈਲਦਾ ਤੇ ਸਿੱਧਾ ਸਿੱਧਾ ਹੀ ਜਾਂਦਾ।
ਇਹਨੇ ਤਾਂ ਸਿੱਧਾ ਹੀ ਜਾਣਾਗਾ। ਹੂੰ ਅੱਜ ਹੈਗੀ ਹੈਗੀ ਸਤਾਰਾਂ ਤਰੀਕ ਹੈਗੀ।
ਅੱਜ ਤਰੀਕ ਕਿੰਨੀ ਹੋ ਗਈ? ਸਤਾਰਾਂ ਤਰੀਕ ਹੈ।
ਅੱਜ ਸਤਾਰਾਂ ਤਰੀਕ ਆ। ਚਲੋ
ਤਰੀਕ ਨੋਟ ਕਰ ਲਾਂਗੇ, ਦੇਖਾਂਗੇ ਕਿੰਨੇ।
ਹਾਂਜੀ, ਇੱਧਰੋਂ ਵੀ ਆਪਣਾ ਸਾਰਾ ਕੰਮ ਫਿਨਿਸ਼ ਹੋ ਗਿਆ, ਪਸ਼ੂਆਂ ਦਾ ਸਾਰਾ ਨਿਬੇੜਤਾ ਆਪਾਂ ਨੇ, ਡਨ ਕਰਤਾ, ਤੇ ਉਧਰ ਵੀ ਆਪਾਂ ਸਾਰੇ ਪਾਣੀ ਪੂਣੀ ਲਾਇਆ ਜੀ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ I hope ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ। ਧੰਨਵਾਦ।